ਅਮਰੀਕਾ ਦਾ ਐਚ ਇੱਕ ਬੀ ਵੀਜ਼ਾ ਲੈਣਾ ਹੋਇਆ ਮਹਿੰਗਾ, ਦੇਣੇ ਪੈਣਗੇ ਇੱਕ ਲੱਖ ਡਾਲਰ। ਅਮਰੀਕਾ ਵਿੱਚ ਐਚ ਇੱਕ ਬੀ ਵੀਜ਼ਾ ਲੈਣ ਲਈ ਅਰਜ਼ੀ ਦੇਣ ਦੀ ਫੀਸ ਹੁਣ ਵਧ ਕੇ ਸੌ ਹਜ਼ਾਰ ਅਮਰੀਕੀ ਡਾਲਰ ਹੋ ਗਈ ਏ। ਅਮਰੀਕੀ ਰਾਸ਼ਟਰਪਤੀ ਡੋਨਾਲਡ ਜੇ ਟਰੰਪ ਨੇ ਸ਼ੁੱਕਰਵਾਰ ਦੇਰ ਰਾਤ ਇਸ ਸੰਬੰਧੀ ਕਾਰਜਕਾਰੀ ਆਦੇਸ਼ ਤੇ ਦਸਤਖਤ ਕੀਤੇ। ਇਸ ਕਦਮ ਦਾ ਅਮਰੀਕਾ ਵਿੱਚ ਵੀਜ਼ਾ ਵਰਕ ਤੇ ਕੰਮ ਕਰਨ ਵਾਲੇ ਭਾਰਤੀ ਕਾਮਿਆਂ ਤੇ ਡੂੰਘਾ ਪ੍ਰਭਾਵ ਪੈ ਸਕਦਾ ਏ। ਸਾਡਾ ਸਭ ਤੋਂ ਵੱਡਾ ਦੁਸ਼ਮਣ ਹੈ ਦੂਸਰੇ ਦੇਸ਼ਾਂ ਤੇ ਨਿਰਭਰ ਹੋਣਾ: ਪ੍ਰਧਾਨ ਮੰਤਰੀ ਨਰਿੰਦਰ ਮੋਦੀ। ਗਾਂਧੀਨਗਰ, ਵੀਹ ਸਤੰਬਰ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਅੱਜ ਆਪਣੇ ਗ੍ਰਹਿ ਰਾਜ ਗੁਜਰਾਤ ਪਹੁੰਚਣ ਤੋਂ ਬਾਅਦ ਭਾਵਨਗਰ ਵਿੱਚ ਇੱਕ ਵੱਡਾ ਰੋਡ ਸ਼ੋਅ ਕੀਤਾ। ਇਹ ਰੋਡ ਸ਼ੋਅ ਹਵਾਈ ਅੱਡੇ ਤੋਂ ਗਾਂਧੀ ਮੈਦਾਨ ਤੱਕ ਲਗਭਗ ਇੱਕ ਕਿਲੋਮੀਟਰ ਤੱਕ ਫੈਲਿਆ ਹੋਇਆ ਸੀ, ਜਿੱਥੇ ਉਹਨਾਂ ਨੇ ਇੱਕ ਜਨਤਕ ਸਮਾਗਮ ਕਰਨਾ ਸੀ। ਡੀਸੀ ਨੇ ਮੋਬਾਈਲ ਡਿਸਪੈਂਸਰਾਂ ਦੁਆਰਾ ਗੈਰ ਕਾਨੂੰਨੀ ਫਿਊਲ ਆਇਲ ਵਿਕਰੀ ਤੇ ਕਾਰਵਾਈ ਦੇ ਹੁਕਮ ਦਿੱਤੇ। ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਨੇ ਮੋਬਾਈਲ ਡਿਸਪੈਂਸਰਾਂ, ਜਿਨ੍ਹਾਂ ਨੂੰ ਆਮ ਤੌਰ ਤੇ ਬਾਊਜ਼ਰ ਵਜੋਂ ਜਾਣਿਆ ਜਾਂਦਾ ਹੈ, ਤੇ ਕਾਰਵਾਈ ਕਰਨ ਦੇ ਹੁਕਮ ਦਿੱਤੇ ਨੇ, ਜੇਕਰ ਉਹ ਸਥਾਪਿਤ ਕਾਨੂੰਨਾਂ ਅਤੇ ਦਿਸ਼ਾ ਨਿਰਦੇਸ਼ਾਂ ਦੀ ਉਲੰਘਣਾ ਕਰਕੇ ਟਰੱਕਾਂ ਅਤੇ ਹੋਰ ਚੱਲਦੇ ਵਾਹਨਾਂ ਨੂੰ ਫਿਊਲ ਆਇਲ ਵੇਚਦੇ ਪਾਏ ਜਾਂਦੇ ਨੇ। ਵਿਧਾਇਕਾ ਛੀਨਾ ਵੱਲੋਂ ਢੰਡਾਰੀ 'ਚ ਆਧੁਨਿਕ ਖੇਡ ਪਾਰਕ ਦੇ ਨਿਰਮਾਣ ਕਾਰਜਾਂ ਦੀ ਸਮੀਖਿਆ। ਵਿਧਾਨ ਸਭਾ ਹਲਕਾ ਲੁਧਿਆਣਾ ਦੱਖਣੀ ਵਿੱਚ ਨੌਜਵਾਨਾਂ ਨੂੰ ਖੇਡਾਂ ਨਾਲ ਜੋੜਨ ਲਈ ਨਿਰੰਤਰ ਯਤਨ ਕੀਤੇ ਜਾ ਰਹੇ ਨੇ, ਜਿਸ ਦੇ ਤਹਿਤ ਅਨੇਕਾਂ ਖੇਡ ਮੈਦਾਨਾਂ ਦਾ ਨਿਰਮਾਣ ਅਤੇ ਬਹੁਤ ਸਾਰੇ ਖੇਡ ਪਾਰਕਾਂ ਦਾ ਨਵੀਨੀਕਰਨ ਕੀਤਾ ਜਾ ਰਿਹਾ ਹੈ। ਇਨ੍ਹਾਂ ਸ਼ਬਦਾਂ ਦਾ ਪ੍ਰਗਟਾਵਾ ਵਿਧਾਇਕ ਰਜਿੰਦਰਪਾਲ ਕੌਰ ਛੀਨਾ ਵੱਲੋਂ ਢੰਡਾਰੀ ਵਿਖੇ ਆਧੁਨਿਕ ਖੇਡ ਪਾਰਕ ਦੇ ਨਿਰਮਾਣ ਕਾਰਜਾਂ ਦੀ ਸਮੀਖਿਆ ਕਰਦਿਆਂ ਕੀਤਾ। ਅਹਿਮਦਾਬਾਦ ਜਹਾਜ਼ ਹਾਦਸੇ 'ਚ ਜਾਨ ਗਵਾਉਣ ਵਾਲੇ ਚਾਰ ਲੋਕਾਂ ਦੇ ਪਰਿਵਾਰਾਂ ਨੇ ਅਮਰੀਕਾ 'ਚ ਹਨੀਵੈਲ ਇੰਟਰਨੈਸ਼ਨਲ ਕੰਪਨੀ ਖਿਲਾਫ਼ ਮੁਕੱਦਮਾ ਦਾਇਰ ਕੀਤਾ। ਭਾਰਤ ਦੇ ਗੁਜਰਾਤ ਦੇ ਅਹਿਮਦਾਬਾਦ ਵਿੱਚ ਇਸ ਸਾਲ ਹੋਏ ਏਅਰ ਇੰਡੀਆ ਬੋਇੰਗ ਸੱਤ ਸੌ ਸਤਾਸੀ ਜਹਾਜ਼ ਹਾਦਸੇ ਵਿੱਚ ਜਾਨ ਗਵਾਉਣ ਵਾਲੇ ਚਾਰ ਲੋਕਾਂ ਦੇ ਪਰਿਵਾਰਾਂ ਨੇ ਅਮਰੀਕਾ ਵਿੱਚ ਜਹਾਜ਼ ਨਿਰਮਾਤਾ ਅਤੇ ਸਪਲਾਇਰ ਹਨੀਵੈਲ ਇੰਟਰਨੈਸ਼ਨਲ ਵਿਰੁੱਧ ਮੁਕੱਦਮਾ ਦਾਇਰ ਕੀਤਾ ਹੈ। ਇਹ ਹਾਦਸਾ ਬਾਰਾਂ ਜੂਨ ਨੂੰ ਹੋਇਆ ਸੀ। ਏਅਰ ਇੰਡੀਆ ਦੇ ਅਨੁਸਾਰ ਜਹਾਜ਼ ਵਿੱਚ ਸਵਾਰ ਦੋ ਸੌ ਬਿਆਲੀ ਯਾਤਰੀਆਂ ਵਿੱਚੋਂ ਦੋ ਸੌ ਇਕਤਾਲੀ ਦੀ ਮੌਤ ਹੋ ਗਈ ਸੀ, ਜਦੋਂ ਕਿ ਇੱਕ ਬ੍ਰਿਟਿਸ਼ ਨਾਗਰਿਕ ਬਚ ਗਿਆ ਸੀ। ਇਤਿਹਾਸ ਦੇ ਪੰਨਿਆਂ 'ਚ ਇੱਕੀ ਸਤੰਬਰ ਉੱਨੀ ਸੌ ਉਣੰਜਾ 'ਚ ਮਣੀਪੁਰ ਦਾ ਭਾਰਤ ਵਿੱਚ ਰਲੇਵਾਂ। ਅੱਜ ਦੇ ਦਿਨ ਉੱਨੀ ਸੌ ਉਣੰਜਾ 'ਚ ਮਣੀਪੁਰ ਭਾਰਤ ਵਿੱਚ ਰਲ ਗਿਆ ਸੀ, ਪਰ ਭਾਰਤ ਨਾਲ ਇਸ ਦੇ ਏਕੀਕਰਨ ਦੀ ਕਹਾਣੀ ਉੱਨੀ ਸੌ ਸੰਤਾਲੀ ਵਿੱਚ ਸ਼ੁਰੂ ਹੁੰਦੀ ਏ, ਜਦੋਂ ਅੰਗਰੇਜ਼ ਮਣੀਪੁਰ ਛੱਡ ਕੇ ਚਲੇ ਗਏ ਤਾਂ ਮਣੀਪੁਰ ਦਾ ਪ੍ਰਸ਼ਾਸਨ ਮਹਾਰਾਜਾ ਬੋਧਚੰਦਰ ਕੋਲ ਚਲਾ ਗਿਆ। ਮਣੀਪੁਰ ਨੇ ਇੱਕੀ ਸਤੰਬਰ ਉੱਨੀ ਸੌ ਉਣੰਜਾ ਨੂੰ ਭਾਰਤ ਨਾਲ ਰਲੇਵੇਂ ਸੰਧੀ ਤੇ ਦਸਤਖਤ ਕੀਤੇ। ਮਣੀਪੁਰ 'ਚ ਤਿੰਨ ਕੇਸੀਪੀ ਕੈਡਰ ਗ੍ਰਿਫਤਾਰ, ਹਥਿਆਰ ਅਤੇ ਮੋਬਾਈਲ ਫੋਨ ਜ਼ਬਤ।
ਮਣੀਪੁਰ ਵਿੱਚ ਪੁਲਿਸ ਨੇ ਸੁਰੱਖਿਆ ਬਲਾਂ ਵੱਲੋਂ ਅੱਤਵਾਦੀਆਂ ਵਿਰੁੱਧ ਕਾਰਵਾਈ ਜਾਰੀ ਕੀਤੀ ਹੈ। ਮਣੀਪੁਰ ਪੁਲਿਸ ਹੈੱਡਕੁਆਰਟਰ ਨੇ ਦੱਸਿਆ ਕਿ ਪਿਛਲੇ ਚੌਵੀ ਘੰਟਿਆਂ ਦੌਰਾਨ ਵੱਖ-ਵੱਖ ਕਾਰਵਾਈਆਂ ਵਿੱਚ ਪਾਬੰਦੀਸ਼ੁਦਾ ਕਾਂਗਲੇਈਪਾਕ ਕਮਿਊਨਿਸਟ ਪਾਰਟੀ ਦੇ ਵੱਖ-ਵੱਖ ਧੜਿਆਂ ਨਾਲ ਸਬੰਧਤ ਤਿੰਨ ਸਰਗਰਮ ਕੈਡਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਦਿੱਲੀ ਦੇ ਚਾਰ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ, ਕੈਂਪਸ ਖਾਲੀ ਕਰਵਾ ਕੇ ਪੁਲਿਸ ਨੇ ਸ਼ੁਰੂ ਕੀਤੀ ਤਲਾਸ਼ੀ ਮੁਹਿੰਮ। ਰਾਜਧਾਨੀ ਦਿੱਲੀ ਦੇ ਚਾਰ ਸਕੂਲਾਂ ਨੂੰ ਸ਼ਨੀਵਾਰ ਸਵੇਰੇ ਫੇਰ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ, ਜਿਸ ਨਾਲ ਸਕੂਲਾਂ ਵਿੱਚ ਹੜਕੰਪ ਮਚ ਗਿਆ। ਵਿਦਿਆਰਥੀ ਅਤੇ ਮਾਪੇ ਦਹਿਸ਼ਤ ਵਿੱਚ ਹਨ। ਜਦੋਂ ਸਕੂਲ ਪ੍ਰਸ਼ਾਸਨ ਨੇ ਸਵੇਰੇ ਧਮਕੀ ਭਰੇ ਈਮੇਲ ਪੜ੍ਹੇ ਤਾਂ ਉਹਨਾਂ ਨੇ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ। ਪੁਲਿਸ ਟੀਮ ਬੰਬ ਸਕੁਐਡ ਨਾਲ ਪਹੁੰਚੀਆਂ, ਸਕੂਲਾਂ ਨੂੰ ਖਾਲੀ ਕਰਵਾਇਆ ਅਤੇ ਤਲਾਸ਼ੀ ਮੁਹਿੰਮ ਚਲਾਈ। ਜੰਮੂ ਕਸ਼ਮੀਰ ਦੇ ਊਧਮਪੁਰ 'ਚ ਅੱਤਵਾਦੀਆਂ ਨਾਲ ਮੁਕਾਬਲੇ ਵਿੱਚ ਫੌਜ ਦਾ ਜਵਾਨ ਸ਼ਹੀਦ। ਜੰਮੂ ਕਸ਼ਮੀਰ ਦੇ ਊਧਮਪੁਰ ਜ਼ਿਲ੍ਹੇ ਦੇ ਉਚਾਈ ਵਾਲੇ ਇਲਾਕਿਆਂ ਦੇ ਸਿਓਜਧਾਰ ਜੰਗਲਾਤ ਖੇਤਰ ਵਿੱਚ ਫੌਜ ਅਤੇ ਪੁਲਿਸ ਵੱਲੋਂ ਅੱਤਵਾਦੀਆਂ ਦੀ ਭਾਲ ਲਈ ਕੀਤੇ ਗਏ ਸਾਂਝੇ ਸਰਚ ਆਪਰੇਸ਼ਨ ਦੌਰਾਨ ਹੋਏ ਮੁਕਾਬਲੇ ਵਿੱਚ ਗੰਭੀਰ ਜ਼ਖਮੀ ਹੋਇਆ ਇੱਕ ਸੈਨਿਕ ਅੱਜ ਸ਼ਹਾਦਤ ਪ੍ਰਾਪਤ ਕਰ ਗਿਆ। ਇਹ ਜਾਣਕਾਰੀ ਅੱਜ ਅਧਿਕਾਰੀਆਂ ਨੇ ਦਿੱਤੀ ਹੈ। ਅਮਰੀਕਾ ਦਾ ਐਚ ਇੱਕ ਬੀ ਵੀਜ਼ਾ ਲੈਣਾ ਹੋਇਆ ਮਹਿੰਗਾ। ਵਿਸ਼ਵ ਐਥਲੈਟਿਕਸ ਚੈਂਪੀਅਨਸ਼ਿਪ ਦੋ ਹਜ਼ਾਰ ਪੱਚੀ, ਲਾਇਲਸ ਨੇ ਕੀਤੀ ਉਸੈਨ ਬੋਲਟ ਦੀ ਬਰਾਬਰੀ, ਲਗਾਤਾਰ ਚੌਥੀ ਵਾਰ ਜਿੱਤਿਆ ਦੋ ਸੌ ਮੀਟਰ ਦਾ ਖਿਤਾਬ। ਅਮਰੀਕੀ ਦੌੜਾਕ ਨੋਹ ਲਾਇਲਸ ਨੇ ਸ਼ੁੱਕਰਵਾਰ ਨੂੰ ਟੋਕੀਓ ਵਿੱਚ ਵਿਸ਼ਵ ਐਥਲੈਟਿਕਸ ਚੈਂਪੀਅਨਸ਼ਿਪ ਵਿੱਚ ਇਤਿਹਾਸ ਰਚ ਦਿੱਤਾ। ਫੇਰ ਆ ਗਈਆਂ ਲਗਾਤਾਰ ਛੁੱਟੀਆਂ, ਪੰਜਾਬ 'ਚ ਦੋ ਦਿਨ ਬੰਦ ਰਹਿਣਗੇ ਸਕੂਲ, ਕਾਲਜ ਤੇ ਸਰਕਾਰੀ ਅਦਾਰੇ, ਜਾਣੋ ਵਜ੍ਹਾ। ਪੰਜਾਬ ਸਰਕਾਰ ਵੱਲੋਂ ਜਾਰੀ ਕੀਤੇ ਗਏ ਕੈਲੰਡਰ ਅਨੁਸਾਰ ਬਾਈ ਸਤੰਬਰ ਯਾਨੀ ਸੋਮਵਾਰ ਨੂੰ ਸਰਕਾਰੀ ਛੁੱਟੀ ਰਹੇਗੀ। ਇਸ ਦਿਨ ਸਾਰੇ ਸਰਕਾਰੀ ਦਫ਼ਤਰ, ਸਕੂਲ ਤੇ ਕਾਲਜ ਬੰਦ ਰਹਿਣਗੇ। ਇੱਕ ਕਾਲਾ ਅੰਗਰੇਜ਼, ਆਪ ਐਮਐਲਏ ਰੰਧਾਵਾ ਨੇ ਕਾਂਗਰਸੀ ਆਗੂ ਢਿੱਲੋਂ ਤੇ ਟਿੱਪਣੀ ਕਰਕੇ ਲਿਆਂਦਾ ਸਿਆਸੀ ਤੂਫਾਨ। ਖੇਤਰ ਦੀ ਰਾਜਨੀਤੀ ਉਸ ਵੇਲੇ ਅਚਾਨਕ ਭਖ ਗਈ, ਜਦੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਜੀਤ ਸਿੰਘ ਰੰਧਾਵਾ ਨੇ ਲਾਲੜੂ 'ਚ ਕਰਵਾਏ ਗਏ ਇੱਕ ਪ੍ਰੋਗਰਾਮ ਦੌਰਾਨ ਕਾਂਗਰਸ ਹਲਕੇ ਦੇ ਇੰਚਾਰਜ ਦੀਪਿੰਦਰ ਸਿੰਘ ਢਿੱਲੋਂ ਬਾਰੇ ਵਿਵਾਦਤ ਟਿੱਪਣੀ ਕਰ ਦਿੱਤੀ। ਜੀਐਸਟੀ ਕਟੌਤੀ, ਦੁਕਾਨਦਾਰਾਂ ਨੂੰ ਸੇਲ ਦੁੱਗਣੀ ਹੋਣ ਦੀ ਉਮੀਦ ਤੇ ਗ੍ਰਾਹਕ ਵੀ ਧੜਾਧੜ ਕਰਾ ਰਹੇ ਇਲੈਕਟ੍ਰੋਨਿਕਸ ਦੇ ਸਮਾਨ ਦੀ ਬੁਕਿੰਗ। ਜੀਐਸਟੀ ਕਟੌਤੀ, ਦੁਕਾਨਦਾਰਾਂ ਨੂੰ ਸੇਲ ਦੁੱਗਣੀ ਹੋਣ ਦੀ ਉਮੀਦ ਤੇ ਗ੍ਰਾਹਕ ਵੀ ਧੜਾਧੜ ਕਰਾ ਰਹੇ ਇਲੈਕਟ੍ਰੋਨਿਕਸ ਦੇ ਸਮਾਨ ਦੀ ਬੁਕਿੰਗ।